ਸਰਦਾਰ ਅਨੰਦਪੁਰ ਸਾਹਿਬ ਦਾ ਏਰੀਆ, ਕਾਨਪੁਰ ਖੂਹੀ ਪਿੰਡ ਹੈ ਮੁੰਡੇ ਦਾ। ਉਧਰ ਦੇਖੋ, ਅੱਜ ਨੇ ਹੋਏ ਲੱਗਦਾ ਹੋਇਆ ਜੋਰ। ਹਾਂ ਭਾਈ ਜੀ, ਬੇਨਤੀ ਹੈ।
ਰਾਜੀ ਬਾਈ ਸਾਡਾ ਜ਼ਿੰਦਗੀ ਦਾ ਮਾਣ ਹੈ, ਨਾਲ ਸਾਡੇ ਇਕਬਾਲ ਪਾਲ ਜੀ ਬਲਾਕ ਸੰਮਤੀ ਮੈਂਬਰ ਤੇ ਨਾਲ ਨਾਲ ਉਮੀਦਵਾਰ ਵੀ ਨੇ ਹੁਣ ਜਿੱਥੇ ਸਾਡਾ ਬਲੀ ਬਾਈ ਨੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਉਮੀਦਵਾਰ ਨੇ, ਤੇ ਨਾਲ ਹੀ ਨਵੀਂ ਬਰਵਾਲਾ ਤੋਂ ਸਾਡੇ ਉਮੀਦਵਾਰ ਨੇ, ਨਾਲ ਸਨੀ ਕਟਾਣੀ ਬਾਈ ਹੈ। ਹੋਰ ਕੰਪਨੀ ਬਾਈ ਮੈਂ ਭੋਲਾ ਜੀ ਸਾਡੇ ਪ੍ਰਧਾਨ ਟਰੱਕ ਯੂਨੀਅਨ ਤੋਂ ਸਾਹਨੇਵਾਲ ਤੇ ਨਾਲ ਧੰਨਵਾਦ ਸਾਰੀਆਂ ਸਤਿਕਾਰਯੋਗ ਇਹਨਾਂ ਸ਼ਖਸੀਅਤਾਂ ਦਾ ਕਿ ਹਰਦੀਪ ਸਿੰਘ ਜੀ ਮੁੰਡੀਆਂ ਅੱਜ ਪਹੁੰਚੇ ਨੇ ਖਾਸ ਤੌਰ ਤੇ ਬਰਵਾਲੇ ਦੇ ਕਬੱਡੀ ਕੱਪ ਧੂੜ ਪਈ ਕੱਢੀ ਹੈ ਕੱਪ ਔਰ ਵੱਖ-ਵੱਖ ਚੈਨਲਾਂ ਤੋਂ ਵੀਰ ਪਹੁੰਚੇ ਹੋਏ ਹੈ, ਸਾਰਿਆਂ ਦਾ ਬਹੁਤ ਵੱਡਾ ਧੰਨਵਾਦ ਹੈ। ਦਿਲ ਦੀ ਘਰ ਮੁੰਡੀਆਂ ਸਾਹਿਬ ਕਹਿੰਦੇ ਪਹੁੰਚੇ ਨੇ ਖਾਸ ਤੌਰ ਤੇ ਬਰਵਾਲੇ ਦੇ ਕਬੱਡੀ ਕੱਪ ਧੂੜ ਪਈ ਕੱਢੀ ਹੈ। ਤਪਦੇ ਤੰਦੂਰ ਨਾਲੋਂ ਵੱਧ ਲਾਲੀ ਚਿਹਰਿਆਂ ਤੇ ਜ਼ੋਰ ਨਾਲ ਕਹਿੰਦੇ ਖੇਡੀ ਜਾਂਦੀ ਹੈ ਕਬੱਡੀ ਹੈ। ਕਬੱਡੀ ਵਾਲਿਆਂ ਦੀ ਯਾਰ ਬੱਲੇ ਬੱਲੇ ਚਾਰੇ ਪਾਸੇ।
ਸੋ ਮੈਂ ਪਿੰਡ ਬਰਵਾਲਾ ਦੇ ਵਿੱਚ ਨੌਜਵਾਨ ਜਿਹੜੇ ਹਰ ਸਾਲ ਇਹ ਪੰਜਵਾਂ ਕਬੱਡੀ ਕੱਪ ਹੈ ਕਰਾਉਂਦੇ ਨੇ, ਨੌਜਵਾਨਾਂ ਨੂੰ ਨਸ਼ਿਆਂ ਵਾਲੇ ਪਾਸਿਓਂ ਹਟਾ ਕੇ ਖੇਡਾਂ ਵਾਲੇ ਪਾਸੇ ਲਿਜਾ ਰਹੇ ਨੇ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ ਜਿਹੜੇ ਹਰ ਸਾਲ ਲੱਖਾਂ ਰੁਪਈਆ ਖਰਚ ਕੇ ਟੂਰਨਾਮੈਂਟ ਕਰਾਉਂਦੇ ਆ।
ਬਹੁਤ ਬਹੁਤ ਧੰਨਵਾਦ।
ਸੋ ਮੈਂ ਇਸ ਟੀਮ ਨੂੰ, ਇਸ ਕਮੇਟੀ ਨੂੰ ਮੁਬਾਰਕਬਾਦ ਦਿੰਦਾ ਤੇ ਵਾਅਦਾ ਕਰਦਾ ਕਿ ਜਿਹੜਾ ਵੀ ਇਹ ਮੈਨੂੰ ਸੇਵਾ ਲਾਉਣਗੇ, ਜਿਹੜੀ ਵੀ ਸੇਵਾ ਲਾਉਣਗੇ, ਸੋ ਇਲੈਕਸ਼ਨ ਕੋਡ ਲੱਗਾ ਹੋਇਆ, ਅੱਜ ਮੈਂ ਇਹਨਾਂ ਨਾਲ ਕੋਈ ਵਾਅਦਾ ਕਰਕੇ ਨਹੀਂ ਚੱਲਾ, ਪਰ ਇਹਨਾਂ ਨਾਲ ਇੰਨਾ ਵਾਅਦਾ ਇਲੈਕਸ਼ਨ ਕੋਡ ਤੋਂ ਬਾਅਦ ਜੋ ਵੀ ਹੁਕਮ ਲਾਉਣਗੇ, ਕਿਉਂਕਿ ਸਾਡੇ ਪਿਆਰੇ ਭਰਾ ਨੇ ਸਾਰੇ, ਇਹਨਾਂ ਦੇ ਸਿਰ ਜੋ ਹੁਕਮ ਲਾਉਣਗੇ ਸਿਰ ਮੱਥੇ ਆ।
ਪੁੱਜੀਆਂ ਸ਼ਖਸੀਅਤਾਂ ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪਹਿਲਾਂ ਵੀ ਇਹਨਾਂ ਇਸ ਪਿੰਡ ਵਾਸਤੇ ਔਰ ਨਾਲ ਦੇ ਪਿੰਡਾਂ ਵਾਸਤੇ, ਪੂਰੇ ਹਲਕੇ ਵਾਸਤੇ ਕਰੋੜਾਂ ਰੁਪਈਆ ਖੇਡਾਂ ਵਾਸਤੇ ਲਿਆਇਆ, ਗਰਾਊਂਡ ਖੇਡ ਗਰਾਊਂਡ ਵਾਸਤੇ ਲਿਆਂਦਾ। ਹੁਣ ਜੇ ਉਹ ਵੀ ਹੁਕਮ ਲਾਉਣਗੇ, ਉਹ ਵੀ ਆਪਾਂ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਜਲਦੀ ਇਹਨਾਂ ਦਾ ਹੱਲ ਕਰਾਵਾਂਗੇ। ਸੋ ਇਲੈਕਸ਼ਨ ਕੋਡ ਦੇ ਵਿੱਚ ਮੈਂ ਕੁਛ ਕਹਿ ਨਹੀਂ ਸਕਦਾ, ਜੋ ਮੇਰੇ ਵੱਲੋਂ ਇਹਨਾਂ ਨੇ ਉਮੀਦ ਰੱਖੀ ਆ ਉਸ ਤੋਂ ਕਈ ਗੁਣਾ ਵੱਧ ਇਹਨਾਂ ਨੂੰ ਪੂਰਾ ਕਰਾਂਗੇ। ਭਰਾ ਸਾਡੇ ਬਹੁਤ, ਪਰਮਾਤਮਾ ਦੀ ਕਿਰਪਾ ਸਾਰਿਆਂ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਭਰਾ ਮਨਦੀਪ ਬਰਵਾਲਾ ਤੇ ਸਾਰੀ ਟੀਮ ਬਹੁਤ ਵਧੀਆ, ਲਗਾਤਾਰ ਇਹ ਸਾਡਾ ਟੂਰਨਾਮੈਂਟ ਚੱਲ ਰਿਹਾ। ਆਸ-ਪਾਸ ਦੇ ਪਿੰਡਾਂ ਤੋਂ ਬਹੁਤ ਵਧੀਆ ਸਾਨੂੰ ਸਹਿਯੋਗ ਮਿਲ ਰਿਹਾ। ਤੁਸੀਂ ਦੇਖਿਆ ਸਾਡੇ ਕੋਲ ਚਾਲੀ ਤੋਂ ਉੱਪਰ ਟੀਮਾਂ ਅੱਜ ਪਹੁੰਚੀਆਂ ਨੇ। ਇਹ ਸਾਨੂੰ ਲੱਗਦਾ ਵੀ ਅਗਲੇ ਸਾਲ ਹੋਰ ਵੀ ਵੱਡਾ ਸਾਨੂੰ ਕੋਸ਼ਿਸ਼ ਕਰਾਂਗੇ ਵਧੀਆ ਕਰਾਉਣ ਦੀ, ਪਰ ਜਿਸ ਤਰ੍ਹਾਂ ਟੀਮਾਂ ਦਾ ਰਿਸਪੌਂਸ ਮਿਲ ਰਿਹਾ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਪਹੁੰਚੀ ਹੋਈ ਸੰਗਤ ਦਾ ਧੰਨਵਾਦ ਕਰਦੇ ਹਾਂ, ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਚੇਅਰਮੈਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਜਿੰਨਾ ਮੀਡੀਆ ਆਇਆ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਰਿਆਂ ਦਾ ਪਿਆਰ ਮਿਲ ਰਿਹਾ, ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ।
ਇਨਾਮ ਇਨਾਮ ਕਿਹੜੇ ਕਿਹੜੇ ਰੱਖੇ ਗਏ ਫਸਟ ਸੈਕਿੰਡ?
ਪਹਿਲਾ ਨਾਮ ਇਕਹੱਤਰ ਹਜ਼ਾਰ, ਦੂਜਾ ਹਜ਼ਾਰ, ਇਕਵੰਜਾ ਹਜ਼ਾਰ ਰੁਪਇਆ ਨਾਮ ਹੈ, ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਇਆ ਨਾਮ ਹੈ।
ਤੇ ਲੜਕੀਆਂ ਦੇ ਵੀ ਮੈਚ ਖੇਡੇ ਗਏ ਨੇ ਅੱਜ।
ਹਾਂਜੀ, ਲੜਕੀਆਂ ਦਾ ਵੀ ਬਣਦਾ ਮਾਨ ਸਨਮਾਨ ਕਰਿਆ ਗਿਆ, ਉਹਨਾਂ ਦੇ ਮੈਚ ਬਹੁਤ ਵਧੀਆ ਹੋਇਆ ਤੇ ਉਹਨਾਂ ਦਾ ਉਹਨਾਂ ਨਾਮ ਕਿੰਨਾ ਲੜਕੀਆਂ ਲੜਕੀਆਂ ਦਾ ਗਿਆਰਾਂ ਗਿਆਰਾਂ ਹਜ਼ਾਰ ਰੁਪਇਆ ਲੜਕਿਆਂ ਨੂੰ ਦਿੱਤਾ ਗਿਆ।
ਤੇ ਮੰਤਰੀ ਸਾਹਿਬ ਵੀ ਪਹੁੰਚੇ ਨੇ ਇਸ ਮੌਕੇ ਤੇ, ਕੀ ਕਹਿਣਾ ਚਾਹੁੰਦੇ?
ਮੰਤਰੀ ਸਾਹਿਬ ਅੱਜ ਸਨਮਾਨ ਕੀਤਾ।
ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਹੀ ਡਿਵੈਲਪਮੈਂਟ ਦੇ ਕੰਮ ਚੱਲ ਰਿਹਾ, ਜਿਵੇਂ ਸਾਡੇ ਕਟਾਣੀ ਕਲਾਂ ਤੋਂ ਲੈ ਕੇ ਪਾਂਗਲੀਆਂ ਛੰਦੜਾ ਰੋਡ ਬਣ ਰਹੇ ਆ, ਤੁਸੀਂ ਦੇਖਿਆ ਹੋਣਾ ਹੀਰਾ ਤੋਂ ਬਰਵਾਲਾ ਰੋਡ ਬਣ ਰਹੇ ਆ। ਪਹਿਲਾਂ ਹੀ ਆਲਰੇਡੀ ਬਹੁਤ ਸਾਨੂੰ ਗ੍ਰਾਂਟਾਂ ਦੇ ਚੁੱਕੇ ਨੇ। ਅਸੀਂ ਹੋਰ ਵੀ ਕੋਸ਼ਿਸ਼ ਕਰਾਂਗੇ, ਜਿਸ ਤਰ੍ਹਾਂ ਤੁਹਾਨੂੰ ਪਤਾ ਮਨਦੀਪ ਤੇ ਮੈਂ ਇਲੈਕਸ਼ਨ ਲੜਦੇ ਹਾਂ, ਬੇਨਤੀ ਕਰਾਂਗੇ ਮੰਤਰੀ ਸਾਹਿਬ ਦਾ ਇਸ ਟਾਈਮ ਹੱਥ ਪੈਂਦਾ, ਜਿੰਨੀਆਂ ਵੱਧ ਤੋਂ ਵੱਧ ਗ੍ਰਾਂਟਾਂ ਲਿਆ ਸਕਦੇ ਹਾਂ ਤਾਂ ਲੋਕਾਂ ਦਾ ਹੋਰ ਜਿੰਨਾ ਫਾਇਦਾ ਹੋਵੇ।